मैं हूँ और ये
ਲੋ ਜੀ, ਬੈਠੇ ਹੋਏ ਆਂ ਅਸੀਂ ਕੋਠੇ ਤੇ। ਅੱਜ ਦਾ ਮੌਸਮ ਬਹੁਤ ਹੀ ਜ਼ਬਰਦਸਤ ਮੌਸਮ ਆ ਅੱਜ, ਬੱਦਲ ਆ ਪੂਰਾ। ਅੱਜ ਤੇ ਧੁੱਪ ਲੱਗੀ ਨਹੀਂ, ਪੂਰਾ ਦਿਨ ਨਹੀਂ ਧੁੱਪ ਲੱਗੀ ਅੱਜ। ਅੱਜ ਪੂਰਾ ਬੱਦਲ ਛਾਇਆ ਹੋਇਆ। ਤੇ ਕੰਮ ਤੋਂ ਵੀ ਜਲਦੀ ਆ ਗਏ ਅੱਜ, ਐਤਵਾਰ ਹੀ। ਤੇ ਐਤਵਾਰ ਅੱਧੀ ਛੁੱਟੀ ਸਾਰੀ। ਤੇ ਫਿਲਹਾਲ ਘਰ ਹੀ ਕੋਠੇ ਉੱਤੇ ਟਹਿਲਦੇ ਪਏ ਆਂ ਮੈਂ ਤੇ ਮੇਰੀ ਇੱਧਰ। ਤੇ ਇਹਦੇ ਕਿੰਨੀ ਬਿਊਟੀ ਕਿੰਨੀ ਘੈਂਟ ਆਉਂਦੀ ਹੈ ਨਾ, ਵਿਊ ਬਿਲਕੁਲ ਬਹੁਤ ਘੈਂਟ ਆਉਂਦਾ। ਤੇ ਭਾਜੀ ਹੋਣੇ ਤੇ ਭਾਬੀ ਹੋਣੇ ਗਏ ਸਤਸੰਗ ਤੇ ਗਏ ਹੋਣੇ, ਤੇ ਹਾਂ, ਲੇਟ ਹੀ ਆਣਾ ਥੋੜ੍ਹਾ। ਤੇ ਬਾਕੀ ਦੇਖੋ ਅੱਗੇ, ਮੀਂਹ ਤੇ ਨਹੀਂ ਆਣਾ ਮੇਰੇ ਖਿਆਲ ਨਾਲ, ਬੱਦਲ ਹੀ ਰਹਿਣਾ। ਮੌਸਮ ਇੱਧਰ ਦਾ ਮੌਸਮ ਚੈੱਕ ਕਰਾ ਥੋੜ੍ਹਾ ਜਿਹਾ। ਲੋ ਜੀ, ਪੂਰੇ ਬੱਦਲ, ਸਾਹਮਣੇ ਵਾਈਫਾਈ ਵੀ ਲੱਗਾ ਹੋਇਆ। ਉਹ ਵਾਈਫਾਈ ਯੂਜ਼ ਕਰਨਾ ਮੈਂ, ਹੈਂ?
ਵਾਈਫਾਈ ਤੇ ਮੈਂ ਪੂਰਾ ਲੱਭੇਗਾ।
ਵਾਈਫਾਈ ਮੈਂ ਪੂਰਾ ਯੂਜ਼ ਕਰਨਾ ਹੁੰਦਾ ਉਹ। ਵਾਈਫਾਈ ਦਾ ਬੜਾ ਫਾਇਦਾ ਹੁੰਦਾ, ਬਹੁਤ ਹੀ ਜ਼ਿਆਦਾ ਫਾਇਦਾ ਵਾਈਫਾਈ ਦਾ। ਨੈੱਟ ਤੇ ਬੜਾ ਸਲੋ ਚੱਲਦਾ, ਭਰਾ ਦਾ ਭਲਾ ਹੋਏ ਜਿਹੜਾ ਵਾਈਫਾਈ ਦਿੱਤੇ ਦਾ, ਪਾਸਵਰਡ ਦਿੱਤੇ ਦਾ ਸਾਨੂੰ। ਥੋੜ੍ਹੀ ਤੇ ਦੇ ਦੇਈ ਦੀ ਵਾਈਫਾਈ ਦੀ। ਰਾਤੀ ਚਲਾਉਣਾ ਹੁੰਦਾ ਮਾੜਾ ਮੋਟਾ ਨੈੱਟ। ਤੇ ਚਾਹ ਬਚੀ ਆਪਣੀ, ਚਾਹ ਬਣਾਈ ਸੀ ਮੈਂ, ਦੁੱਧ 'ਚ ਪੱਤੀ ਪਾਈ। ਭਾਂਡੇ ਆਪੇ ਮਾਂਜਦੇ ਆ ਆ ਕੇ ਭਾਬੀ ਹੋਣੇ। ਤੇ ਬਾਕੀ ਮੱਛੀ ਲੈ ਕੇ ਆਏ ਸੀ ਆਪਾਂ, ਡੈਡੀ ਨੂੰ ਮੱਛੀ ਲੈ ਕੇ ਆਏ ਵੀ ਭਾਬੀ ਨੂੰ ਬਣਾਉਣਗੇ ਆ ਕੇ। ਬਾਕੀ ਮੈਂ ਨਿੰਬੂ ਨਾਂਬੂ ਨਿਚੋੜਤਾ ਵਿੱਚ, ਵੀ ਮਾੜੀ ਮੋਟੀ ਕਰਤੀ ਹੈ। ਤੇ ਬਾਕੀ ਉਹ ਲਸਣ ਵੀ ਛਿੱਲਤਾ। ਬਾਕੀ ਭਾਬੀ ਕਰਨਗੇ ਕਾਰਵਾਈ ਜੋ ਕਰਨੀ ਹੈ, ਉਹੀ ਬਣਾਉਣਗੇ। ਬਾਕੀ ਆਂਦੇ ਉਹ ਨਹੀਂ, ਕਿੱਡੀ ਦੂਰ ਦੌੜ ਗਈ ਆ। ਮੈਂ ਕਿਹਾ ਤੇਰੇ ਕਿੱਡੀ ਉਹ ਚੱਲ ਗਈ ਕਿੱਡੀ ਦੂਰ। ਤੇ ਗਾਇਸ, ਮੰਨੂ ਆਈ ਸਾਡੇ ਘਰ। ਤੈਨੂੰ ਮੈਂ ਕਿਹਾ ਉੱਥੋਂ ਆ ਸਾਡੇ ਵਿਹੜੇ 'ਚ ਤੇ ਉਹ ਚੱਲ ਗਈ ਗਲੀ 'ਚ। ਯਾਰ ਤੂੰ ਮਾਡਲਿੰਗ ਕਰਨੀ ਹੁੰਦੀ ਆ। ਕੁਰਸੀ ਤੋਂ ਨਾ ਡਿੱਗਿਆ ਬਾਹਰ।
ਚੱਲ, ਹੁਣ ਬੈਠ ਮਾਰ, ਠੀਕ ਹੈ।
ਉਹਦੇ ਪਿੱਛੇ ਕਿਦਾਂ ਤੂੰ ਦਬਾਉਣਾ ਹੀ ਆ।
हाँ गाइस, देखो हमारी जो है अभी।
ਜੋ ਆ ਮੂੰਹ ਢਿੱਲਾ, ਜੋ ਆ ਚਪੇੜਾਂ ਪਈਆਂ ਘਰੋਂ ਲੱਗਦਾ ਮੰਮਾ ਕੋ।
ਨਹੀਂ ਪਈਆਂ।
ਕਿਉਂ ਮੂੰਹ ਕੋ ਢਿੱਲਾ? ਕਿਹਦਾ ਬੁਖਾਰ ਢਿੱਲਾ? ਪੁੱਛੀ ਨੂੰ ਬੁਖਾਰ ਦੇ। ਐਵੇਂ ਠੰਡੀ ਮੰਡੀ। ਠੰਡੀ ਆ ਨਾ ਪੁੱਛੀ ਯਾਰ, ਠੰਡੀ ਆ ਨਾ? ਝੂਠ ਬੋਲਦੀ ਆ। ਤੇਰੇ ਥੱਪੋ ਹੋਏ ਦੇ ਇੱਥੇ ਆ, ਗੱਲ੍ਹ ਤੇ ਕੀ ਹੋਇਆ ਚਿੱਟੇ ਚਿੱਟੇ ਚਟਾਕ। ਚੈੱਕ ਕਰਾ ਬੁਖਾਰ।
ਵਿਰਾਟ ਨਹੀਂ ਆਇਆ? ਵਿਰਾਟ
ਆਇਆ, ਪਤਾ ਨਹੀਂ ਕਿੱਧਰ ਗਿਆ ਭਾਰ ਨਾਲ। ਆਇਆ। ਮੈਂ ਵੀ ਉਹਨੂੰ ਲੱਭੇ ਨਾ ਵੀਡੀਓ 'ਚ। ਓਏ! ਚਿਆ ਨੇ ਫੋਨ ਫੜ ਲਿਆ ਈ। ਤੇ ਪੰਗੇ ਨਾ ਕਰਿਆ ਕਰ, ਫੋਨ ਥੱਲੇ ਸੁੱਟ ਦੇਣਾ। ਕੀ?
ਮੈਂ ਕਿਹਾ ਚੱਲੇ ਆਈ ਮੋਹੱਲੇ ਸੁੱਤੀ ਦੀ ਆ।
ਹੁਣ ਉੱਠੀ ਆ? ਹੁਣ ਉੱਠੀ ਆ? ਕੋਈ ਦੀ ਹੁਣ ਉੱਠੀ ਆ?
ਹੁਣ ਉੱਠੀ ਆ।
ਸਵੇਰ ਦੀ ਸੁੱਤੀ ਦੀ। ਬੁਖਾਰ ਤੇ ਹੋਣਾ ਹੀ ਹੋਣਾ, ਸੌਣ ਨਾਲ ਵੀ ਜਰਾ ਬੁਖਾਰ ਹੁੰਦਾ। ਉਹ ਨਾ ਕਰੋ ਯਾਰ। ਤੂੰ ਡਿੱਗ ਜਾਣਾ, ਸੱਟ ਨਾ ਲਾਇਆ, ਬਾਕੀ ਕੋਈ ਚੱਕਰ ਨਹੀਂ। ਉਹ ਐ ਮੈਂ ਆਪਣੀ ਦੇਖਦੇ ਆ, ਸਬਜ਼ੀ ਬਣੀ ਆ। ਮਛਲੀ ਜਲ ਕੀ ਰਾਣੀ ਹੈ। ਹਾਲੇ ਨੀ ਤੜਕਾ ਪਾਇਆ?
ਕਿਉਂ, ਮੈਂ ਮਸ਼ੀਨ ਆ? ਹੈਂ? ਹਾਲੇ ਹੁਣ ਮੈਂ ਚੌਲ ਬਣਾਏ ਆ ਕੇ ਤੇ।
ਤੇ ਮਸ਼ੀਨ ਨਾਲ ਵੱਧ ਕੰਮ ਕਰਦੇ ਜਨਾਨੀਆਂ। ਬੱਚੇ, ਚਲੋ ਆਪਾਂ ਮੱਛੀ ਬਣਾਣ ਲੱਗੇ ਆਂ ਹੁਣ ਮੱਛੀ। ਤੁਸੀਂ ਖਾਂਦੇ ਮੱਛੀ? ਤੁਸੀਂ ਨਾ ਖਾਂਦੇ? ਤਾਂ ਬਾਬੇ ਉਹਦੇ ਖਾਂਦੇ, ਤੂੰ ਵੀ ਖਾਂਦੀ? ਮੁਸ਼ਕ ਵੀ ਚੀਕਦੇ ਫਿਰ ਇਹਦੀ, ਤੁਸੀਂ ਦੂਰ ਹੋ ਜਾਓ ਫਿਰ। ਕੁਛ ਕਹਿੰਦੇ ਮੈਨੂੰ ਬੁਖਾਰ ਚੜ੍ਹਦਾ। ਮੱਛੀ ਠੀਕ ਬਣਾਇਆ। ਮੀਟ ਵੀ ਨਹੀਂ ਖਾਂਦੇ ਤੁਸੀਂ? ਮੀਟ ਵੀ ਨਹੀਂ ਖਾਂਦੇ? ਮੀਟ ਮੂਟ ਨਹੀਂ ਖਾਂਦੇ?
ਨਹੀਂ ਖਾਂਦੇ, ਕੋਈ ਨਹੀਂ ਖਾਂਦਾ।
ਤੂੰ ਨਹੀਂ ਖਾਂਦੀ? ਖਾਂਦੇ ਨਹੀਂ ਅਸੀਂ। ਕੀ? ਰਹਿਣ ਦੇ ਉਹਨਾਂ ਨੂੰ, ਉਹਨਾਂ ਪੰਗੇ ਕਰਦੇ ਰਹਿਣਾ। ਤੇ ਕਹਿੰਦੇ ਸ਼੍ਰੇਆ ਸ਼ਰੀਫ ਬਣ ਕੇ ਬੈਠੀ ਹੈ। ਉਹ ਚੀਕਾਂ ਨਾ ਮਾਰਿਆ ਕਰੋ। ਚੀਕਾਂ ਨਾ ਮਾਰਿਆ ਕਰੋ।
ਉੱਪਰ ਜਾਣ ਕੇ ਚੀਕਾਂ ਮਾਰਦਾ। ਉੱਧਰ ਨਾ ਜਾ।
ਚੀਕਾਂ ਨਾ ਮਾਰ, ਉੱਧਰ ਨਾ ਜਾਇਓ, ਉੱਧਰ ਉਹੀ ਉਹ ਕਰੰਟ ਪੈਣਾ ਤੁਹਾਨੂੰ।
ਤੈਨੂੰ ਕਹਿ ਤਾ ਸੀ ਉਹਦੇ ਬੋਲ ਸਾਹਮਣੇ।
ਇੱਥੇ ਜਿੰਨਾ ਮਰਜ਼ੀ ਖੇਲੋ।
ਲਾਗੇ ਬਹਿਣਾ ਤੇ ਉੱਥੇ ਬਹਿ ਮੰਜੇ ਤੇ।
ਲਾਗੇ ਬਹਿ ਰਾਖੀ ਕਰਨੀ ਹੁੰਦੀ। ਖਾਣੇ?
ਨਾ।
ਖਾ ਲਾ। ਮੈਂ ਮੱਛੀ ਦੇਖਣੀ ਥੋੜ੍ਹੀ, ਮੱਛੀ ਵੱਲ ਧਿਆਨ ਦੇਣਾ ਆਪਾਂ, ਸਾਰੇ ਪਾਸੇ ਧਿਆਨ ਰੱਖਣਾ। ਤੇਲ ਕਰ ਪਵੇ ਈ ਓ। ਜਵੈਣ ਕਰਤੀ ਆਪਾਂ ਐਡ ਵਿੱਚ, ਜਵੈਣ ਦੀ ਆਣ ਦੀ ਖੁਸ਼ਬੂ ਮਾੜੀ ਮਾੜੀ। ਬਾਕੀ ਤੜਕਾ ਵੀ ਆਪਣਾ ਰੈਡੀ ਆ ਪੂਰਾ। ਪਿਆਜ਼ ਸ਼ਿਆਜ਼। ਕੋਈ ਲਸਣ ਕਿੱਥੇ ਚ?
ਮੈਂ ਫੇਰ ਨਿਆਣੇ ਕੀ ਕਰੀ ਵੀ ਨਿਆਣੇ ਅੰਦਰ ਕੱਲੇ।
ਓ ਨਿਆਣਿਓ, ਤੁਸੀਂ ਬੈਠੋ ਉਹਦੇ ਲਾਗੇ। ਪੁੱਛੀ ਤੇ ਬੈਠ ਉਹਦੇ ਲਾਗੇ। ਉਹਨਾਂ ਪੰਗੇ ਕਰਨੇ ਆ।
देखो गाइस, कितने बदतमीज है। ਨਿਆਣੇ ਬਦਤਮੀਜ਼ ਕਰਦੇ। इसको अकल नहीं है, बोलते हैं आज ਵੱਡੇ ਕੇ ਆਗੇ।
ਵੱਡੇ। ਹਿੰਦੀ ਤੁਹਾਡੀ ਵੀ ਨਿਆਣੀ ਹੋ ਜੀ ਹੈ। ਵੱਡੇ ਕੇ ਆਗੇ।
ਮੈਂ ਸਬਜ਼ੀ ਪਾ ਤੜਕੇ।
ਨਹੀਂ ਕਰਦੇ ਪੰਗੇ।
ਅੱਛਾ, ਤੈਨੂੰ ਪਤਾ ਪਤਾ।
ਯਾਰ, ਵਾਰ ਵਾਰ ਨਿਆਣਿਆਂ ਵੱਲ ਆਣਾ, ਵਾਰ ਵਾਰ ਨਿਆਣਿਆਂ ਵੱਲ। ਭਾਬੀ ਕਹਿੰਦੀ ਨਿਆਣੇ ਰਾਖੀ ਰੱਖੋ, ਨਿਆਣੇ ਪੰਗੇ ਬਹੁਤ ਕਰਦੇ ਆ। ਮੈਂ ਦੋਨੇ ਭਰਿੱਕੇ ਆ। ਜਮਾ ਨਿਆਣੇ ਭਰਿੱਕੇ।
ਉਹ ਦੇਖੋ।
ਇਹ ਆਰਾਮ ਕੀਤੀ ਬੈਠੋ, ਪੰਗੇ ਨਾ ਕਰੋ।
ਮਿਲੀ ਆ ਜਾ ਇੱਧਰ।
ਪੰਗੇ ਨਾ ਕਰੋ, ਬਾਕੀ ਜੋ ਮਰਜ਼ੀ ਕਰੋ। ਇਹਨੂੰ ਸਮਝਾ, ਚੀਕਾਂ ਮਾਰਦੇ ਪੁੱਛੀ ਉਹ ਲੱਡੂ। ਚੀਕਾਂ ਨਾ ਮਾਰੋ। ਹਾਂ, ਉਹ ਡੈਡੀ ਆ ਗਏ।
ਵਿਰਾਟ ਨਹੀਂ ਲੱਭਿਆ, ਮੈਨੂੰ ਪਤਾ ਲੱਗਿਆ।
ਹੁਣ ਨਾ ਕਰੋ ਪੰਗੇ ਪੁੰਗੇ। ਤੁਸੀਂ ਬਾਹਰ ਆਓ, ਸਿੱਧੀ ਬਾਹਰ ਆਇਓ। ਚੱਲ ਤੁਸੀਂ ਬਾਹਰ ਆ। ਚੱਲ ਉੱਤਰ। ਅਮਲੀ ਜਾਂਦੇ ਘਰ ਸਾਡਾ ਆ। ਉਹਨੇ ਪੰਗੇ ਕਰਨੇ ਆ, ਘਰ ਸਾਡਾ। ਇਦਾਂ ਨਾ ਪੰਗੇ ਕਰਨੇ ਆ। ਹੈਂ? ਕਿਉਂ ਗੁੱਸੇ ਹੋਣਾ? ਸਾਡਾ ਆਂਦੇ ਘਰ। ਲੱਡੂ ਲੈ ਕੇ ਲੱਗੇ।
ਉਹ ਗਿਆ ਕਟਿੰਗ ਕਰਾਉਣ। ਕੀ ਕਰਨਾ?
ਨਹੀਂ, ਨਹੀਂ, ਉਹ ਪੁੱਛਿਆ ਨਹੀਂ, ਪੁੱਛਿਆ।
ਓ ਨਾ।
ਕਿਉਂ?
ਮੈਂ ਕਿਹਾ ਵਿਰਾਟ ਕਿੱਥੇ ਆ?
ਅੱਛਾ, ਵਿਰਾਟ ਉਹਦੇ ਉਹਨਾਂ ਆਪਣੇ ਮਾਮੇ ਨਾਲ ਹੀ ਗਿਆ।
ਪੰਗਾ। ਆਹ ਤੇ ਦੋਨੇ ਇੱਕੋ ਇੱਕ ਦੂਜੇ ਵੱਲ ਦੇਖਣ ਦੇ ਆ ਪੰਗੇ। ਚੱਲ ਤੂੰ ਚਪੇੜਾਂ ਖਾਣੀ ਮੇਰੇ ਕੋਲੋਂ। ਮੇਰੀ ਸਮਝਾ ਦੀ ਤੇ ਭੂਆ।
ਚਲ, ਤੈਨੂੰ ਕੁੱਟ ਪੈਣੀ ਆ।
हेलो, देखो हमारी मिली न्याणे को बहुत मारती है।
ਚਲ ਉੱਠ, ਕੀੜੀਆਂ ਤੇਰੇ, ਕੀੜੀਆਂ ਲੜ ਜਾਣੀਆਂ। ਚਲ ਉੱਠ। ਪੰਗੇ ਨਾ ਕਰੋ, ਉੱਥੇ ਆਰਾਮ ਕੀਤੀ ਬਹਿ ਜਾਓ। ਵੀ ਨਾ ਮਾਰ, ਡਿੱਗ ਜਾਣਾ, ਪੁੱਛਾਂ ਮਾਰੀ ਜਾ। ਆਹ ਤੜਕਾ ਰਿੱਝਦਾ ਪਿਆ ਮਾੜਾ ਮਾੜਾ। ਤੇ ਲੋ ਜੀ, ਆ ਗਈ ਆਪਣੀ ਮੱਛੀ ਤੇ ਨਾਲ ਚੌਲ। ਅੱਜ ਬਣਾਈ ਅਸੀਂ ਮੱਛੀ, ਨਾਲ ਚੌਲ ਬਣਾਏ। ਇੱਕ ਪੀਸ ਲੈ ਲਿਆ ਆਪਾਂ ਮੱਛੀ ਦਾ, ਆਹ ਭੁਰਕੇ ਦਾ, ਬਾਕੀ ਚੌਲ ਲੈ ਲਏ ਨਾਲ। ਤੇ ਆਜੋ ਜਿਹਨੇ ਮੇਰੇ ਵੀਰ ਭਰਾ ਮੱਛੀ ਦਾ ਸ਼ੌਕੀਨ ਆ, ਖਾ ਲਓ ਸੰਘਾਰਾ ਮੱਛੀ। ਚਲ ਮਾਕੂ, ਅਨਾਰ ਖਾ ਪਹਿਲਾਂ, ਅਨਾਰ ਖਾ। ਇਹ ਲੱਡੂ ਜੀ ਆ ਗਏ ਆਪਣੇ ਦੀਦੀ ਜੀ ਦੇ ਲੜਕੇ। ਅੱਜ ਹੀ ਆਇਆ ਲੱਡੂ। ਇਹ ਸਾਡੀ ਭੈਣ ਦਾ ਲੜਕਾ, ਭੈਣ ਦਾ ਮੁੰਡਾ। ਲੱਡੂ, ਹੈਲੋ ਕਰੋ। ਕਹਿ ਹੈਲੋ ਗਾਇਸ। जोर से बोलो। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। जोर से बोलो, ਹੈਲੋ ਗਾਇਸ।
जोर से बोलो, ਹੈਲੋ ਗਾਇਸ।
ਸਕੂਲੇ ਨੀ ਜਾਂਦਾ? ਸਕੂਲੇ ਜਾਣਾ? ਹਾਂ, ਯਾਰ ਯਾਰ। ਆਏ ਢੋਲ ਵਜਾਉਂਦਾ ਮਿਲੀ ਪੂਰਾ। ਚਲੋ ਢੋਲ ਵਜਾਓ। ਸ਼ਰਾਰਤਾਂ ਬੜੀਆਂ ਕਰਦਾ। ਹਾਂ। ਗੀਤ ਵੀ ਗਾ। ਗੀਤ ਗਾ। ਗੀਤ ਨਹੀਂ ਆਂਦਾ? ਗੀਤ ਗਾ। ਲੱਡੂ, ਗੀਤ ਗਾ।
ਮੈਨੂੰ ਗੀਤ ਨਹੀਂ ਗਾਣੇ ਆਂਦਾ ਤੇ।
ਕਿਉਂ ਨਹੀਂ ਆਂਦਾ?
ਨਾ।
ਗਾਲਾਂ ਕੱਢਣੀਆਂ ਆਂਦੀਆਂ?
ਅੱਜ ਮੈਂ ਭੁੱਲ ਹੀ ਨਹੀਂ ਗਿਆ।
ਗਾਲਾਂ ਕੱਢਣੀਆਂ ਆਂਦੀਆਂ ਤੈਨੂੰ? ਲੱਡੂ, ਗਾਲਾਂ ਨਾ ਕੱਢੇ ਕਰ, ਗਾਲਾਂ ਬੜੀ ਤੂੰ ਕੱਢਣਾ ਹੁੰਦਾ।
ਤੈਨੂੰ ਗਾਲਾਂ ਕੱਢਣ ਆਂਦੀ ਆ?
ਆਹੋ। ਸਕੂਲੇ ਜਾਣਾ ਹੁੰਦਾ? ਸਕੂਲੇ?
ਤੂੰ ਕਿਸੇ ਕੋਲੋਂ ਚੀਜ਼ ਨਹੀਂ ਮੰਗਦਾ। ਤੂੰ ਕਿਸੇ ਕੋਲੋਂ ਚੀਜ਼ ਨਹੀਂ ਮੰਗਦਾ।
ਕੌਣ?
ਤੂੰ।
ਕੌਣ ਨਹੀਂ ਮੰਗਦਾ?
ਔਰ ਕੌਣ ਹੈ?
ਇਹ ਕੀ ਸ਼ੇ ਆ ਕਰਦੀਆਂ ਤੂੰ?
ਹੁਣ ਦੱਸ ਮੈਨੂੰ। ਦੱਸਾਂ? ਅੱਛਾ, ਅੱਛਾ।
ਉੱਧਰ ਹੋ ਭਲਾ। ਮੈਂ ਤੇ ਜਿੱਧਰ ਮਰਜ਼ੀ ਲੁੱਕ।
ਡਨ ਕਰ, ਡਨ ਕਰ।
ਲੱਡੂ ਕਿੱਥੇ ਗਿਆ? ਕਿੱਥੇ ਗਿਆ ਲੱਡੂ? ਦੱਸ। ਲਾਈਟ ਪੈਂਦੀ ਅੱਖਾਂ 'ਚ? ਲਾਈਟ ਪੈਂਦੀ ਆ? ਲਾਈਟ ਪੈਂਦੀ ਆ? ਅੱਖ ਤੇ ਲਾਲ ਆ ਹਲੇ ਵੀ। ਤੁਸੀਂ ਨੀ, ਤੇਰੀ ਅੱਖ ਨੂੰ ਕੀ ਹੋ ਗਿਆ? ਬੜੀ ਲਾਲ ਆ। ਹਾਂ ਲੱਡੂ, ਹਾਂ ਲੱਡੂ।